ਦੋਸਤੋ, punjab ਦੇ ਵਿੱਚ ਸ਼ਰਾਬ, ਨਕਲੀ ਸ਼ਰਾਬ ਨੂੰ ਲੈ ਕੇ ਪਿਛਲੇ ਦਿਨਾਂ ਤੋਂ ਇੱਕ ਵੱਡੀ ਟ੍ਰੈਜਡੀ ਮਜੀਠਾ ਦੇ ਵਿੱਚ ਵਾਪਰੀ ਹੈ, ਜਿਸ ਨੂੰ ਲੈ ਕੇ punjab ਸਰਕਾਰ ਵੱਲੋਂ ਦਸ ਲੱਖ ਦਾ ਜਿਹੜਾ ਮੁਆਵਜ਼ਾ ਹੈਗਾ ਮਰਨ ਵਾਲਿਆਂ ਨੂੰ ਦਿੱਤਾ ਗਿਆ ਹੈ। ਇਸ ਦੇ ਉੱਪਰ ਵੀ ਵੱਡਾ ਵਿਵਾਦ ਖੜਾ ਹੋਇਆ ਹੈ। ਪਰ ਨਾਲ ਦੀ ਨਾਲ ਪਿਛਲੇ ਦੋ ਸਾਲ ਪਹਿਲਾਂ ਵੀ punjab ਦੇ ਵਿੱਚ ਅਜਿਹੀ ਹੀ ਟ੍ਰੈਜਡੀ ਵਾਪਰੀ ਸੀ, ਲੇਕਿਨ ਉਸ ਵੇਲੇ ਵੀ ਉਸ ਦੇ ਉੱਪਰ ਰਾਜਨੀਤੀ ਹੋਈ ਤੇ ਕੁਝ ਨਹੀਂ ਨਿਕਲਿਆ। ਇਸ ਵੇਲੇ ਵੀ ਅਜਿਹੀਆਂ ਹੀ ਗੱਲਾਂ ਹੋ ਰਹੀਆਂ ਹਨ। ਅੱਗੇ ਗੱਲ ਕਰੀਏ, ਨਕਲੀ ਸ਼ਰਾਬ ਹੁੰਦੀ ਕੀ ਹੈ ਤੇ ਇਹਦੇ ਜੱਦ ਦੇ ਵਿੱਚ ਜ਼ਿਆਦਾ ਕਰਕੇ ਗਰੀਬ ਲੋਕੀ ਕਿਉਂ ਆਉਂਦੇ ਹਨ? ਸ਼ਰਾਬ ਪੀਣਾ ਸਿਹਤ ਦੇ ਲਈ ਖਤਰਨਾਕ ਤਾਂ ਹੈ ਹੀ, ਲੇਕਿਨ ਤਾਂ ਵੀ punjab ਸਰਕਾਰ ਵੱਡਾ ਮਾਲੀਆ ਇਸ ਤੋਂ ਉਗਰਾਉਂਦੀ ਹੈ। ਅਜਿਹੇ ਬਹੁਤ ਸਾਰੇ ਸਵਾਲ ਹਨ ਜਿਨ੍ਹਾਂ ਨੂੰ ਲੈ ਕੇ ਸਾਡੇ ਸਾਥੀ ਸੁਰਜੀਤ ਜਲੰਧਰ ਜੀ ਨੇ ਡਾਕਟਰ ਰਾਜਕੁਮਾਰ ਬਾਂਸਲ ਜੀ, ਜਿਹੜੇ ਮਨੋਚਿਕਿਤਸਕ ਹਨ, ਉਹਨਾਂ ਨਾਲ ਇੱਕ ਲੰਬੀ ਵਾਰਤਾਲਾਪ ਕੀਤੀ। ਆਓ ਵੇਖਦੇ ਹਾਂ ਉਸ ਵਾਰਤਾਲਾਪ ਦੇ ਕੁਝ ਇੱਕ ਅੰਸ਼।
ਬਹੁਤ ਬਹੁਤ ਧੰਨਵਾਦ ਮਨਜੀਤ ਜੀ। ਮੈਂ ਸੁਰਜੀਤ ਟਿੱਬਾ। ਇਸ ਵੇਲੇ ਮੇਰੇ ਨਾਲ ਲਾਈਨ ਤੇ ਉੱਘੇ ਮਨੋਵਿਸ਼ਲੇਸ਼ਕ ਡਾਕਟਰ ਰਾਜਕੁਮਾਰ ਬਾਂਸਲ ਜੀ, ਉਹ ਜੋ ਆਪਣਾ ਮਾਨਸਿਕ ਰੋਗਾਂ ਦਾ ਕਲੀਨਿਕ ਬਠਿੰਡਾ ਵਿਖੇ ਚਲਾ ਰਹੇ ਹਨ, ਉੱਘੇ ਸਾਈਕੋਲੋਜਿਸਟ ਹਨ। ਲੰਬਾ ਤਜਰਬਾ ਹੈ ਇਹਨਾਂ ਦਾ ਸਾਈਕੀ ਦੇ ਉੱਤੇ, ਮਨੋਰੋਗਾਂ ਦੇ ਉੱਤੇ ਔਰ ਨਸ਼ਾ ਛਡਾਉਣ ਦਾ ਵੀ, ਐਡਿਕਸ਼ਨ ਦਾ ਇਹ ਕੰਮ ਬੜਾ ਬਖੂਬੀ ਕਰਦੇ ਹਨ। ਡਾਕਟਰ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
Thank you ਜੀ, ਮਿਹਰਬਾਨੀ ਜੀ।
ਠੀਕ ਹੈ ਜੀ, ਜੀ ਆਇਆਂ ਨੂੰ। ਡਾਕਟਰ ਸਾਹਿਬ, ਹੁਣੇ ਹੀ punjab ਦੇ ਵਿੱਚ ਤਾਜ਼ਾ ਤਾਜ਼ਾ ਘਟਨਾ ਬਠਿੰਡ ਮਜੀਠਾ ਏਰੀਏ ਦੇ ਵਿੱਚ ਜਿਹੜੀ ਵਾਪਰੀ ਹੈ ਜ਼ਹਿਰੀਲੀ ਸ਼ਰਾਬ ਪੀਣ ਨਾਲ, ਹੁਣ ਤੱਕ ਦਾ ਜੋ ਡਾਟਾ ਅਵੇਲੇਬਲ ਹੈ ਬਾਈ ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ ਔਰ ਜਿਹਦੇ ਵਿੱਚ ਇੱਕ ਔਰਤ ਵੀ ਸ਼ਾਮਲ ਹੈ। ਤੋ ਉਹਦੇ ਬਾਰੇ ਮੈਂ ਮੇਰਾ ਸਵਾਲ ਹੈ ਕਿ ਇਹ ਜਿਹੜੀ ਸ਼ਰਾਬ ਆ ਤੇ ਜ਼ਹਿਰੀਲੀ ਸ਼ਰਾਬ ਆ, ਇਹ ਇਹਦਾ ਵਿਚਲਾ ਕੀ ਅੰਤਰ ਹੈ?
ਹਾਂ, ਅਸਲ ਦੇ ਵਿੱਚ ਨਾ ਜੀ ਸ਼ਰਾਬ ਦੋ ਤਰ੍ਹਾਂ ਦੀ ਹੁੰਦੀ ਹੈ, alcohol ਇੱਕ ਇਥਾਈਲ alcohol, ਇੱਕ ਮਿਥਾਈਲ alcohol.
ਜੀ। ਜੀ।
ਜਿਹੜੀ ਇਥਾਈਲ alcohol ਹੈਗੀ ਉਹ ਹਿਊਮਨ ਕੰਜ਼ੰਪਸ਼ਨ ਵਾਸਤੇ ਯੂਜ਼ ਹੋ ਸਕਦੀ ਹੈ।
ਜੀ।
ਜਿਹੜੀ ਮਿਥਾਈਲ alcohol ਹੈਗੀ ਉਹ ਬੇਹੱਦ ਜ਼ਹਿਰੀਲੀ ਹੁੰਦੀ ਹੈ, ਜਿਹੜੀ ਇੰਡਸਟਰੀ ਦੇ ਵਿੱਚ ਯੂਜ਼ ਹੁੰਦੀ ਹੈ, ਜਿਹੜੀ ਹਿਊਮਨ ਕੰਜ਼ੰਪਸ਼ਨ ਵਾਸਤੇ ਨਹੀਂ ਹੁੰਦੀ। ਜੇ ਉਹ ਕੰਜ਼ਿਊਮ ਕੀਤੀ ਵੀ ਜਾਂਦੀ ਹੈਗੀ ਤਾਂ ਬੜੀ ਘਾਤਕ ਹੋ ਸਕਦੀ ਹੈਗੀ, ਨਿਗਾਹ ਜਾ ਸਕਦੀ ਹੈਗੀ, ਦਿਮਾਗ ਦੀਆਂ ਨਸਾਂ ਫਟ ਸਕਦੀਆਂ ਹੈਗੀਆਂ ਜਾਂ ਦਿਮਾਗ ਦਾ ਨੁਕਸਾਨ ਹੋ ਸਕਦਾ ਹੈ, ਹਾਰਟ ਅਟੈਕ ਹੋ ਸਕਦਾ, ਲਿਵਰ ਫਟ ਸਕਦਾ, ਜਿਹਦੇ ਕਰਕੇ ਡੈਥ ਹੁੰਦੀਆਂ ਨੇ।
ਜੀ।
ਜਿਹੜੀਆਂ ਇਹ ਡੈਥਸ ਹੁੰਦੀਆਂ ਨੇ ਜਾਂ ਇੱਦਾਂ ਦੀਆਂ ਟ੍ਰੈਜਡੀ ਸਾਲ ਦੇ ਵਿੱਚ ਦੋ ਚਾਰ ਸਾਲ ਸਾਨੂੰ ਦੋ ਚਾਰ ਵਾਰ ਸਾਨੂੰ ਸੁਣਨ ਨੂੰ ਮਿਲਦੀਆਂ ਨੇ ਦੇਸ਼ ਦੇ ਵਿੱਚ, ਕਿਤੇ ਨਾ ਕਿਤੇ, ਕਦੇ ਕਿਸੇ ਸਟੇਟ 'ਚ, ਕਦੇ ਕਿਸੇ ਸਟੇਟ 'ਚ। ਤੇ ਅਕਸਰ ਹੀ ਮਿਥਾਈਲ alcohol ਜਿਹੜੀ ਇਥਾਈਲ alcohol ਦੇ ਵਿੱਚ ਮਿਲਾਈ ਜਾਂਦੀ ਹੈ ਕਿਉਂਕਿ ਸਸਤੀ ਹੁੰਦੀ ਹੈ। ਇਸ ਕਰਕੇ ਜਦੋਂ ਮਿਥਾਈਲ alcohol ਕੰਜ਼ਿਊਮ ਕੀਤੀ ਜਾਂਦੀ ਹੈਗੀ ਤਾਂ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਕਈ ਵਾਰੀ ਮੌਤਾਂ ਹੋ ਜਾਂਦੀਆਂ ਹੈਗੀਆਂ। ਇਸ ਨੂੰ ਆਪਾਂ ਘਟੀਆ ਸ਼ਰਾਬ ਵੀ ਕਹਿ ਸਕਦੇ ਹਾਂ।
ਜੀ
ਤਾਂ ਇਹ ਕੈਮੀਕਲ ਤੋਂ ਤਿਆਰ ਕੀਤੀ ਹੁੰਦੀ ਹੈਗੀ ਹੈ। ਕਈ ਵਾਰੀ ਜਿਹੜੀ ਦੇਸੀ, ਹਾਂਜੀ।
ਜੀ ਇਹਦਾ ਜੀ ਜੀ ਇਹਦਾ ਮੁੱਖ ਸੋਰਸ ਮਤਲਬ ਕੈਮੀਕਲ ਰਿਐਕਸ਼ਨ ਹੀ ਹੈ ਸੇਮ?
ਹਾਂ, ਕੈਮੀਕਲ ਰਿਐਕਸ਼ਨ ਹੀ ਹੈਗਾ। ਦੂਸਰਾ, ਜਿਹੜੀ ਸ਼ਰਾਬ ਤਿਆਰ ਹੁੰਦੀ ਹੈ ਦੋ ਤਰੀਕਿਆਂ ਦੇ ਨਾਲ, ਇੱਕ ਤਾਂ ਡਿਸਟਿਲਰੀਆਂ ਦੇ ਵਿੱਚ, ਵੱਡੀਆਂ ਫੈਕਟਰੀਆਂ ਦੇ ਵਿੱਚ, ਜਿੱਥੇ ਇਸ ਨੂੰ ਟੈਸਟ ਕੀਤਾ ਜਾਂਦਾ, ਜਿੱਥੇ ਇਹ ਠੀਕ ਢੰਗ ਦੇ ਨਾਲ ਤਿਆਰ ਹੁੰਦੀ ਹੈਗੀ ਕਿ ਇਹਦੇ ਚੋਂ ਜਿਹੜੀ ਮਿਥਾਈਲ alcohol ਹੈਗੀ ਉਹ ਕੱਢੀ ਜਾਂਦੀ ਹੈਗੀ ਜਾਂ ਇਹਦੀ ਡਿਗਰੀ ਪਰਖੀ ਜਾਂਦੀ ਹੈਗੀ ਜਾਂ ਸਟੈਂਡਰਡ ਢੰਗ ਦੇ ਨਾਲ ਬਣਦੀ ਹੈਗੀ।
ਜੀ ਜੀ ਜੀ
ਦੂਸਰਾ, ਇਹ ਜਿਹੜੀ ਦੇਸੀ ਤਰੀਕਿਆਂ ਦੇ ਨਾਲ ਬਣਦੀ ਹੈਗੀ ਤਾਂ ਉਦੋਂ ਇਹ ਜਿਹੜੇ ਫਰਮੈਂਟੇਸ਼ਨ ਦੇ ਨਾਲ ਬਣਦੀ ਹੈਗੀ ਜਾਂ ਫਰਮੈਂਟੇਸ਼ਨ ਦੀ ਪ੍ਰਕਿਰਿਆ ਨੂੰ ਫਾਸਟ ਕੀਤਾ ਜਾਂਦਾ ਜਾਂ ਉਹਨੂੰ ਸਸਤੀ ਬਣਾਉਣ ਦੇ ਲਈ, ਤੇਜ਼ ਬਣਾਉਣ ਦੇ ਲਈ, ਵੱਧ ਨਸ਼ੀਲੀ ਬਣਾਉਣ ਦੇ ਲਈ ਇਹਦੇ ਵਿੱਚ ਕੈਮੀਕਲ ਮਿਲਾਏ ਜਾਂਦੇ ਆ ਜਾਂ ਮਿਥਾਈਲ alcohol ਡਾਇਰੈਕਟ ਹੀ ਲੈ ਕੇ ਮਿਲਾ ਦਿੱਤੀ ਜਾਂਦੀ ਹੈ, ਤਾਂ ਫਿਰ ਇਹ ਬੇਹੱਦ ਜ਼ਹਿਰੀਲੀ ਬਣ ਜਾਂਦੀ ਹੈ।
ਓਕੇ
ਕਈ ਵਾਰ ਜਾਣਬੁੱਝ ਕੇ ਨਹੀਂ ਬਣਾਈ ਜਾਂਦੀ, ਕਈ ਵਾਰੀ ਜਿਹੜੇ ਬਣਾ ਰਹੇ ਆ ਉਹ ਦੇਸੀ ਢੰਗ ਦੇ ਨਾਲ ਕੱਢ ਰਹੇ, ਉਹਨਾਂ ਨੂੰ ਖੁਦ ਹੀ ਨਹੀਂ ਪਤਾ ਹੁੰਦਾ ਕਿ ਇਹ ਜ਼ਹਿਰੀਲੀ ਬਣ ਗਈ।
ਜੀ
ਮਤਲਬ ਇਹ ਨਹੀਂ ਹੈਗਾ ਕਿ ਲੋਕਾਂ ਨੂੰ ਮਾਰਨ ਵਾਸਤੇ ਬਣਾਈ ਸੀ, ਕੋਈ ਟੈਰਰਿਸਟ ਅਟੈਕ ਨਹੀਂ ਸੀਗਾ ਇਹ, ਮਤਲਬ ਉਹਨਾਂ ਨੂੰ ਖੁਦ ਹੀ ਨਹੀਂ ਪਤਾ ਸੀਗਾ ਕਿ ਇਹ ਇੰਨੀ ਜ਼ਹਿਰੀਲੀ ਬਣ ਗਈ, ਕਿਉਂਕਿ ਉਹ ਕੋਈ ਇੱਦਾਂ ਦੇ ਉਹ ਮਾਹਰ ਤਾਂ ਹੁੰਦੇ ਨਹੀਂ ਬਣਾਉਣ ਵਾਲੇ।
ਹੂੰ ਜੀ
ਉਹ ਕਈ ਵਾਰੀ ਟੈਂਪਰੇਚਰ ਬਹੁਤ ਜ਼ਿਆਦਾ ਹੋ ਗਿਆ, ਕਈ ਵਾਰੀ ਉਹਨਾਂ ਨੇ ਕੈਮੀਕਲ ਇੱਧਰੋਂ ਉੱਧਰੋਂ ਸੁਣ ਕੇ ਯੂਰੀਆ ਮਿਲਾ ਲਿਆ, ਨਿਸ਼ਾਦਰ ਮਿਲਾ ਲਿਆ ਜਾਂ ਹੋਰ ਕੈਮੀਕਲ ਇੱਦਾਂ ਦੇ ਮਿਲਾ ਲਏ ਕਿ ਆਕਸੀਟੋਸਿਨ ਮਿਲਾ ਲੈਂਦੇ ਨੇ ਉਹਨੂੰ ਜਲਦੀ ਫਰਮੈਂਟੇਸ਼ਨ ਦੇ ਲਈ, ਜਿਹਦੇ ਕਰਕੇ ਉਹ ਬਹੁਤ ਜ਼ਿਆਦਾ ਜ਼ਹਿਰੀਲੀ ਬਣ ਜਾਂਦੀ ਹੈ ਜਾਂ ਮਿਥਾਈਲ alcohol ਦੇ ਵਿੱਚ ਕਨਵਰਟ ਹੋ ਜਾਂਦੀ ਹੈ, ਜਿਹੜੀ ਇੱਦਾਂ ਦੇ ਨੁਕਸਾਨ ਕਰ ਦਿੰਦੀ ਹੈ।
ਹੂੰ ਜੀ ਜੀ ਇਹ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਇਹਦਾ ਕੋਈ ਚੈੱਕ ਮੀਟਰ ਨਾ ਹੋਣ ਕਰਕੇ ਜਦੋਂ ਇਹਨੂੰ ਬਣਾਇਆ ਜਾਂਦਾ ਔਰ ਇਹਨੂੰ ਤੁਰੰਤ ਉਸ ਮਾਰਕੀਟ ਦੇ ਵਿੱਚ ਜਿੱਥੇ ਇਹ ਆਮ ਲੋਕ ਉਹਨੂੰ ਅਵੇਲੇਬਿਲਟੀ ਪੈਦਾ ਕਰ ਦਿੱਤੀ ਜਾਂਦੀ ਹੈ, ਉਹ ਖਰੀਦ ਲੈਂਦੇ ਆ ਤੇ ਉਹ ਪੀ ਲੈਂਦੇ ਆ, ਕੋਈ ਚੈੱਕ ਮੀਟਰ ਨਹੀਂ ਹੈ ਕਿ ਇਹਨੂੰ ਚੈੱਕ ਚੈੱਕ ਕੀਤਾ ਜਾ ਸਕੇ।
ਹਾਂ, ਬਿਲਕੁਲ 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 ਬਿਲਕੁਲ। ਦੋ ਤਰ੍ਹਾਂ ਦੀ ਸ਼ਰਾਬ ਨੂੰ ਚੈੱਕ ਕਰਨਾ ਜ਼ਰੂਰੀ ਹੈ ਕਿ ਇਥਾਈਲ alcohol ਬਣੀ ਹੈ ਕਿ ਮਿਥਾਈਲ alcohol.
ਜੀ
ਜੇ ਅਸੀਂ ਘਰੇ ਬਣਾਉਣੇ ਆ, ਦੇਸੀ ਢੰਗਾਂ ਦੇ ਨਾਲ ਬਣਾਉਣੇ ਆ, ਆਪਦੀ ਮਰਜ਼ੀ ਦੇ ਨਾਲ ਕੈਮੀਕਲ ਇੱਧਰ ਉੱਧਰੋਂ ਸੁਣ ਕੇ ਪਾ ਦਿੰਦੇ ਆ ਕਿ ਯੂਰੀਆ ਪਾ ਦੇਣੀ ਚਾਹੀਦੀ ਹੈ, ਨਸਾਦਰ ਪਾ ਦੇਣਾ ਚਾਹੀਦਾ, ਆਕਸੀਟੋਸਿਨ ਪਾ ਦੇਣਾ, ਇਹ ਇਹ ਫਿਰ ਕੀ ਪਤਾ ਕੀ ਬਣੂਗਾ।
ਜੀ ਹੂੰ
ਇਹ ਬਣਾਉਣ ਵਾਲੇ ਕੋਈ ਮਾਹਰ ਤਾਂ ਹੁੰਦੇ ਨਹੀਂ, ਇਹ ਗਰੀਬ ਲੋਕ ਹੀ ਇਹਨੂੰ ਬਣਾਉਣ ਵਾਲੇ ਹੁੰਦੇ ਆ ਤੇ ਗਰੀਬ ਲੋਕ ਹੀ ਇਹਨੂੰ ਕੰਜ਼ਿਊਮ ਕਰਨ ਵਾਲੇ ਹੁੰਦੇ ਆ।
ਬਿਲਕੁਲ ਜੀ ਬਹੁਤ ਕੀਮਤੀ ਜਾਨਾਂ ਮਜ਼ਦੂਰ ਵਰਗ ਦੇ ਜੋ ਰੋਜ਼ ਰੋਜੀ ਰੋਟੀ ਲਈ ਆਪਣਾ ਗੁਜ਼ਰ ਬਸਰ ਲਈ ਕੰਮ ਕਰ ਰਹੇ ਸੀ, ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ। ਔਰ ਇਹ 'ਚ ਡਾਕਟਰ ਸਾਹਿਬ ਇੱਕ ਬੜਾ ਪਹਿਲੂ ਅਜੀਬ ਆਇਆ ਕਿ ਇੱਕ ਔਰਤ ਵੀ ਇਹਦੇ ਵਿੱਚ ਸ਼ਾਮਲ ਆ, ਉਹਦੀ ਵੀ ਮੌਤ ਹੋ ਗਈ ਆ। ਉਹਦੇ ਬਾਰੇ ਤੁਸੀਂ ਵੱਖਰੇ ਤੌਰ 'ਤੇ ਆਪਾਂ ਕੀ ਗੱਲ ਰੱਖ ਸਕਦੇ ਹਾਂ ਕਿ ਔਰਤਾਂ ਵੀ ਇਸ ਕਿਸਮ ਦੀ ਨਸ਼ਈ ਹਾਲਤਾਂ ਦੇ ਵਿੱਚ ਗ੍ਰਸਤ ਹੁੰਦੀਆਂ ਜਾ ਰਹੀਆਂ punjab ਦੀਆਂ?
ਦੇਖੋ, ਇਹ ਮੰਦਭਾਗਾ ਰੁਝਾਨ ਹੈਗਾ।
ਜੀ।
ਅੱਜ ਕੱਲ੍ਹ ਤਾਂ ਇਹ ਹੈਗਾ ਕਿ ਮੈਂ ਦੇਖਿਆ ਕੁਛ ਵਿਆਹਾਂ ਦੇ ਵਿੱਚ ਵੀ ਅਲੱਗ ਕਾਊਂਟਰ ਲੱਗਣ ਲੱਗ ਗਏ ਔਰਤਾਂ ਵਾਸਤੇ, ਤੇ ਖਾਸ ਕਰਕੇ ਸਾਡੇ ਕਾਲਜਾਂ ਦੇ ਵਿੱਚ, ਈਵਨ ਮੈਡੀਕਲ ਕਾਲਜਾਂ ਦੇ ਵਿੱਚ ਜਿਹੜੀਆਂ ਡਾਕਟਰ ਬਣ ਰਹੀਆਂ ਕੁੜੀਆਂ ਨੇ, ਰਿਪੋਰਟਾਂ ਮੁਤਾਬਕ ਅੱਧਿਆਂ ਤੋਂ ਵੱਧ ਉਹਨਾਂ ਦੇ ਵਿੱਚੋਂ ਸ਼ਰਾਬ ਪੀਂਦੀਆਂ ਨੇ।
ਸ਼ਰਾਬ ਦੇ। ਜੀ। ਜੀ। ਜੀ।
ਮੈਂ ਡਾਕਟਰ ਹੋਣ ਦੇ ਨਾਤੇ ਹੀ ਇਹ ਕਹਿ ਰਿਹਾ ਕਿ ਜਿਹੜੀਆਂ ਡਾਕਟਰਸ ਦੀਆਂ ਕਾਨਫਰੰਸਿਸ ਹੁੰਦੀਆਂ, ਡਾਕਟਰਾਂ ਦੀਆਂ ਮੀਟਿੰਗਾਂ ਹੁੰਦੀਆਂ, ਉੱਥੇ ਵੀ ਲੇਡੀ ਡਾਕਟਰ ਅਕਸਰ ਹੀ ਸ਼ਰਾਬ ਪੀਂਦੀਆਂ ਦੇਖੀਆਂ ਜਾਂਦੀਆਂ, ਤੇ ਪੇਂਡੂ ਔਰਤਾਂ ਵੀ, ਆਮ ਔਰਤਾਂ ਵੀ, ਕਾਲਜਾਂ ਦੀਆਂ ਕੁੜੀਆਂ ਵੀ। ਇਹ ਬੇਹੱਦ ਮਾੜਾ ਰੁਝਾਨ ਹੈਗਾ।
ਜੀ। ਜੀ।
ਇਸ ਲਈ ਇਸ ਨੂੰ ਵੀ ਕਿਤੇ ਨਾ ਕਿਤੇ ਸੰਬੋਧਨ ਹੋਣਾ ਬਣਦਾ ਕਿ ਜਿਹੜੀ ਔਰਤਾਂ ਵੱਲੋਂ ਸ਼ਰਾਬ ਕੰਜ਼ਿਊਮ ਕੀਤੀ ਜਾਂਦੀ ਹੈ, ਕਿਉਂਕਿ ਉਹੀ ਫਿਰ ਗਰੀਬ ਔਰਤ ਉਹ ਉਹ ਉਸੇ ਤਰ੍ਹਾਂ ਦੀ ਉੱਥੋਂ ਹੀ ਲੈ ਕੇ ਪੀਊਗੀ, ਤਾਂ ਫਿਰ ਮਰਨ ਦੇ ਤਾਂ ਚਾਂਸ ਉਹਦੇ ਵੀ ਉਨੇ ਹੀ ਹੈਗੇ।
ਜੀ। ਜੀ। ਇਹ ਆਮ ਤੌਰ ਤੇ ਇਸ ਕਿਸਮ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਡਾਕਟਰ ਸਾਹਿਬ, ਇਹ ਗਰੀਬਾਂ ਨਾਲ ਜ਼ਿਆਦਾ ਕਿਉਂ ਵਾਪਰਦੀਆਂ? ਕਿਉਂਕਿ ਆਮ ਤੌਰ ਤੇ ਭਾਰਤ ਵਿੱਚ ਤਿੰਨ ਤਰ੍ਹਾਂ ਦੇ ਲੋਕ ਵੈਸੇ ਆਇਡੈਂਟੀਫਾਈ ਆਪਾਂ ਕਰਦੇ ਹਾਂ ਕਿ ਇੱਕ ਤਾਂ ਬਹੁਤ ਅਮੀਰ ਲੋਕ ਹੈ, ਇੱਕ ਮੀਡੀਓਕਰ ਸੁਸਾਇਟੀ ਹੈ, ਜਿਹੜਾ ਮਿਡਲ ਕਲਾਸ ਆਪਾਂ ਕਹਿੰਦੇ ਹਾਂ, ਜਿਹੜੀ ਆਮ ਠੇਕਿਆਂ ਤੋਂ ਸੱਤ ਅੱਠ ਸੌ ਦੀ ਜਾਂ ਹਜ਼ਾਰ ਦੀ ਜਿੰਨੇ ਦੀ ਵੀ ਬੋਤਲ ਆਉਂਦੀ ਉਹਨੂੰ ਉਹ ਖਰੀਦ ਸਕਦੇ ਆ, ਲੈ ਸਕਦੇ ਆ। ਇਹ ਜਿਹੜੀ ਸ਼ਰਾਬ ਕਾਫੀ ਸਸਤੀ ਹੁੰਦੀ ਹੈ ਤੇ ਇਹ ਜ਼ਿਆਦਾ ਕੀ ਇਸ ਵਰਗ ਵਿੱਚ ਇਹਦੀ ਖਰੀਦਦਾਰੀ ਜ਼ਿਆਦਾ ਹੁੰਦੀ ਹੈ ਜਾਂ ਕੀ ਕਾਰਨ ਹੈ, ਮੌਤਾਂ ਇਹਨਾਂ ਦੀਆਂ ਕਿਉਂ ਹੁੰਦੀਆਂ ਜ਼ਿਆਦਾ?
ਕਿਉਂਕਿ ਜੀ ਇਹ ਬਹੁਤ ਜ਼ਿਆਦਾ ਸਸਤੀ ਹੁੰਦੀ ਹੈਗੀ,
ਓਕੇ।
ਇਸੇ ਲਈ ਇਹ ਬਣਾਈ ਹੀ ਗਰੀਬਾਂ ਵਿੱਚ ਜਾਂਦੀ, ਗਰੀਬਾਂ ਵਾਸਤੇ ਜਾਂਦੀ ਹੈ ਤੇ ਗਰੀਬਾਂ ਨੂੰ ਡਿਸਟਰੀਬਿਊਟ ਕੀਤੀ ਜਾਂਦੀ ਹੈ।
ਜੀ।
ਇਸੇ ਲਈ ਗਰੀਬ ਆਦਮੀ ਇਸ ਦੀ ਜ਼ਦ ਦੇ ਵਿੱਚ ਜ਼ਿਆਦਾ ਆਉਂਦਾ ਹੈਗਾ। ਜਿਹੜਾ ਅਮੀਰ ਆਦਮੀ ਹੈ ਜਾਂ ਮੀਡੀਓਕਰ ਹੈਗਾ, ਉਹ ਕਿਸੇ ਸਟੈਂਡਰਡ ਵੇ ਨਾਲ ਬਣਾਈ ਹੋਈ ਸ਼ਰਾਬ ਪੀਂਦਾ। ਬੇਸ਼ੱਕ ਮੈਂ ਸ਼ਰਾਬ ਦੀ ਵਡਿਆਈ ਨਹੀਂ ਕਰ ਰਿਹਾ, ਮਤਲਬ ਦੂਜੀ ਸ਼ਰਾਬ ਵੀ ਪੀਣੀ ਸਟੈਂਡਰਡ ਦੀ ਵੀ, ਫੈਕਟਰੀ ਦੀ ਵੀ, ਉਹ ਵੀ ਕਿਤੇ ਨਾ ਕਿਤੇ ਘਾਤਕ ਹੈ।
ਹੂੰ।
ਉਹਦੇ ਉੱਤੇ ਵੀ ਲਿਖਿਆ ਤਾਂ ਹੁੰਦਾ ਕਿ ਪੀਣੀ ਸਿਹਤ ਲਈ ਹਾਨੀਕਾਰਕ ਹੈ।
ਜੀ। ਬਿਲਕੁਲ ਬਿਲਕੁਲ।
ਪਰ ਜਿਹੜਾ ਅਮੀਰ ਬੰਦਾ ਹੈਗਾ ਉਹ ਫਿਰ ਵੀ ਉਹ ਕਿਸੇ ਫੈਕਟਰੀ ਦੀ ਬਣੀ ਸ਼ਰਾਬ ਪੀਂਦਾ, ਉਹ ਟੈਸਟਡ ਹੁੰਦੀ ਹੈ, ਉੱਤੇ ਲਿਖਿਆ ਹੁੰਦਾ ਸ਼ਰਾਬ ਦੇ ਵੀ ਇਹਦੇ 'ਚ ਸੱਤ ਪਰਸੈਂਟ alcohol ਹੈ, ਇਹਦੇ 'ਚ ਵੀਹ ਪਰਸੈਂਟ ਹੈ, ਇਹਦੇ 'ਚ ਤੀਹ ਪਰਸੈਂਟ ਹੈ।
ਜੀ। ਹੂੰ।
ਤੇ ਜਿਹੜੀ ਇੱਦਾਂ ਦੀ ਹੁੰਦੀ ਹੈ ਉਹਦੀ ਨਾ ਤਾਂ ਕੁਆਲਿਟੀ ਪਤਾ ਹੁੰਦੀ ਹੈ, ਉਹ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਇਥਾਈਲ alcohol ਹੈ ਕਿ ਮਿਥਾਈਲ alcohol ਹੈ, ਨਾ ਹੀ ਉਹਦੀ ਡਿਗਰੀ ਹੁੰਦੀ ਹੈ ਤੇ ਨਾ ਹੀ ਉਹਦੀ ਇਹ ਪਤਾ ਹੁੰਦਾ ਵੀ ਇਹ ਕਿਸ ਵਿਧੀ ਨਾਲ ਬਣਾਈ ਗਈ ਹੈ।
ਹੂੰ। ਹੂੰ।
ਬਸ ਇੱਕੋ ਹੀ ਚੀਜ਼ ਦੇਖੀ ਜਾਂਦੀ ਹੈ ਕਿ ਨਸ਼ੀਲੀ ਕਿੰਨੀ ਹੈ, ਤੇਜ਼ ਕਿੰਨੀ ਹੈ।
ਜੀ। ਜੀ।
ਜਿੰਨੀ ਤੇਜ਼ ਬਣਾ ਦਿਆਂਗੇ ਉਨੀ ਹੀ ਵਧੀਆ, ਤੇ ਜਿੰਨੀ ਸਸਤੀ ਬਣਾਈ ਜਾ ਸਕਦੀ ਹੈ ਉਨੀ ਹੀ ਵਧੀਆ।
ਜੀ।
ਜੇ ਹੁਣ ਸਸਤੀ ਬਣਾਈ ਹੈ ਤਾਂ ਨੈਚੁਰਲੀ ਉਹ ਗਰੀਬਾਂ ਦੇ ਵਿੱਚ ਹੀ ਡਿਸਟਰੀਬਿਊਟ ਹੋਊਗੀ, ਵੇਚੀ ਜਾਊਗੀ, ਤਾਂ ਫਿਰ ਜੱਦ ਦੇ ਵਿੱਚ ਵੀ ਗਰੀਬ ਆਦਮੀ ਹੀ ਆਉਣ।
ਆਉਣਗੇ ਜ਼ਰੂਰ ਜੀ। ਇੱਕ ਆਪਾਂ ਇਹ ਵੀ ਡਾਕਟਰ ਸਾਹਿਬ ਦੇਖ ਸਕਦੇ ਹਾਂ ਗੱਲ ਕਿ ਨਸ਼ੇ ਦਾ ਪੂਰੀ ਦੁਨੀਆ ਦੇ ਵਿੱਚ ਹੀ ਕਾਰੋਬਾਰ ਹੈ, ਬਕਾਇਦਾ ਠੇਕੇ ਖੁੱਲ੍ਹੇ ਨੇ, ਬਾਰ ਖੁੱਲ੍ਹੀਆਂ ਹੋਈਆਂ ਨੇ, ਵਰਲਡ ਲੈਵਲ 'ਤੇ ਸ਼ਰਾਬਾਂ ਇੱਧਰ ਉੱਧਰ ਜਿਹੜੀਆਂ ਸਪਲਾਈ ਵੀ ਹੁੰਦੀਆਂ ਨੇ। ਅਤੇ ਜਦੋਂ ਇਸ ਕਿਸਮ ਦਾ ਅਸੀਂ ਨਸ਼ਾ ਦੇਖਦੇ ਹਾਂ ਕਿ ਜਿਹੜਾ ਬਹੁਤ ਸਸਤਾ ਬਣਾਇਆ ਜਾਂਦਾ ਔਰ ਇਹ ਦੇਖਿਆ ਜਾਂਦਾ ਕਿ ਗਰੀਬ ਲੋਕ ਇਹਨੂੰ ਖਰੀਦ ਸਕਣ, ਤਾਂ ਉਹਦੇ ਵਿੱਚ ਧਨਾਢਾਂ ਦਾ ਹੀ ਜ਼ਿਕਰ ਆਮ ਤੌਰ 'ਤੇ ਸੂਈ ਜਿਹੜੀ ਉੱਧਰ ਨੂੰ ਜਾਂਦੀ ਆ ਜਾਂ ਰਾਜਨੀਤੀ ਵੱਲ ਨੂੰ ਚਲੀ ਜਾਂਦੀ ਆ। ਮੇਰਾ ਇਹ ਸਵਾਲ ਇਹ ਆ ਕਿ ਕੀ ਅਮੀਰ ਲੋਕ ਹੀ ਫਿਰ ਇਹ ਗਰੀਬਾਂ ਦੀ ਮੌਤ ਦਾ ਕਾਰਨ ਬਣਦੇ ਹਨ ਪੈਸਾ ਕਮਾਉਣ ਦੀ ਖਾਤਰ?
ਅਸਲ ਦੇ ਵਿੱਚ ਪਹਿਲੀ ਗੱਲ ਤਾਂ ਸਮਝਣ ਵਾਲੀ ਇਹ ਹੈਗੀ ਕਿ ਇੱਕ ਹਿਊਮਨ ਨੇਚਰ ਹੈਗੀ ਕਿ ਇੰਜੋਏ ਕਰਨਾ, ਇੰਜੋਏ ਕਰਨੇ ਦੇ ਸ਼ਾਰਟਕਟ ਮੈਥਡਸ ਲੱਭਣਾ, ਇੱਦਾਂ ਦੇ ਕੈਮੀਕਲ ਜਾਂ ਤੱਤ ਲੱਭਣਾ ਜਿਹੜੇ ਸਰੀਰ ਨੂੰ ਰਿਲੈਕਸ ਕਰ ਸਕਦੇ ਆ, ਜਿਹੜੇ ਸਰੀਰ ਨੂੰ ਇੰਜੋਏ ਦੇ ਸਕਦੇ ਆ, ਜਿਨ੍ਹਾਂ ਦੇ ਨਾਲ ਇੱਦਾਂ ਦੀ ਮਸਤੀ ਕੀਤੀ ਜਾ ਸਕਦੀ।
ਹੂੰ ਜੀ। ਹਾਰਮੋਨਸ ਉਹਨਾਂ ਦੇ ਐਕਟਿਵ ਹੋ ਜਾਂਦੇ, ਇੱਦਾਂ ਕਹਿ ਸਕਦੇ ਹਾਂ ਆਪਾਂ। ਜੀ ਜੀ।
ਹਾਂ ਹਾਂ ਹਾਂ, ਇਹ ਇੱਦਾਂ ਦੇ ਤੱਤਾਂ ਦੀ ਲੋਕੀ ਭਾਲ 'ਚ ਮਨੁੱਖ ਹਮੇਸ਼ਾ ਤੋਂ ਹੀ ਰਿਹਾ ਹੈ। ਇਹ ਮਨੁੱਖੀ ਨੇਚਰ ਕਹਿ ਲਓ, ਹਿਊਮਨ ਇਨਸਟਿੰਕਟ ਕਹਿ ਲਓ।
ਹੂੰ ਜੀ। ਜੀ ਜੀ।
ਹੁਣ ਇਸ ਚੀਜ਼ ਦਾ ਫਾਇਦਾ ਉਠਾਇਆ ਹੈਗਾ ਸਰਕਾਰਾਂ ਨੇ, ਤਾਂ ਸਰਕਾਰਾਂ ਨੇ ਇਹਨੂੰ ਰੈਵੀਨਿਊ ਦਾ ਵੱਡਾ ਸਾਧਨ ਬਣਾ ਲਿਆ।
ਜੀ।
ਮਤਲਬ ਕਈ ਤਾਂ ਸਰਕਾਰਾਂ ਸਿਰਫ ਸ਼ਰਾਬ ਦੇ ਧੰਦੇ ਨਾਲ ਹੀ ਚੱਲਦੀਆਂ ਨੇ, ਮਤਲਬ ਇੰਨਾ ਜ਼ਿਆਦਾ ਮੋਟਾ ਪੈਸਾ ਇਹਦੇ ਵਿੱਚੋਂ ਹੈ ਕਿ ਜਿਹਦੇ ਨਾਲ ਜਿਹਦੇ ਤੋਂ ਬਿਨਾਂ ਕਈ ਵਾਰੀ ਸਰਕਾਰ ਚਲਾਉਣਾ ਸੰਭਵ ਹੀ ਨਹੀਂ ਹੈਗਾ। ਤਾਂ ਫਿਰ ਜੋ ਸ਼ਰਾਬ ਜਦੋਂ ਸ਼ਰਾਬ ਵੇਚ ਕੇ ਸਰਕਾਰ ਨੇ ਸਰਕਾਰ ਚਲਾਉਣੀ ਹੈਗੀ, ਤਾਂ ਫਿਰ ਉਹਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜਾ ਅਮੀਰ ਆਦਮੀ ਹੈਗਾ ਉਹਨੂੰ ਅਮੀਰਾਂ ਵਾਲੀ ਮਹਿੰਗੀ ਸ਼ਰਾਬ ਦਿੱਤੀ ਜਾਵੇ ਜਾਂ ਵੱਧ ਚੰਗੀ ਕੁਆਲਿਟੀ ਦੀ ਜਾਂ ਮੇਜਰਮੈਂਟ ਵਾਲੀ ਜਾਂ ਉਹ ਉਹ ਦਿੱਤੀ ਜਾਵੇ।
ਜੀ ਆਪਾਂ ਜੀ। ਜੀ। ਜੀ।
ਜਿਹੜਾ ਗਰੀਬ ਤੋਂ ਗਰੀਬ ਬੰਦਾ ਹੈਗਾ ਉਹਦੀ ਜੇਬ 'ਚੋਂ ਵੀ ਪੈਸੇ ਕਿਵੇਂ ਕੱਢਣੇ ਆ।
ਹੂੰ ਜੀ।
ਜਿਵੇਂ ਪਹਿਲਾਂ ਸ਼ਰਾਬ ਜਿਹੜੀ ਸੀਗੀ ਉਹ ਬੋਤਲਾਂ 'ਚ ਹੀ ਆਉਂਦੀ ਸੀ, ਉਸ ਤੋਂ ਬਾਅਦ ਇਹ ਹੈਗਾ ਕਿ ਬੋਤਲ ਕਪੈਸਿਟੀ ਖਰੀਦਣ ਦੀ ਕਪੈਸਿਟੀ ਨਹੀਂ, ਅਧੀਆ ਬਣਾਓ, ਅਧੀਆ ਖਰੀਦਣ ਦੀ ਕਪੈਸਿਟੀ ਨਹੀਂ, ਪਊਆ ਬਣਾਓ, ਪਊਆ ਖਰੀਦਣ ਦੀ ਕਪੈਸਿਟੀ ਨਹੀਂ ਤਾਂ ਇੱਕ ਪੈਗ ਦਾ ਪਾਊਚ ਵੀ ਬਣਾ ਦਿਓ।
ਜੀ। ਜੀ।
ਉਹ ਹੁਣ ਦੇਖਿਆ ਵੀ ਉਹ ਡਰਾਈਵਰ ਲੋ ਲੈਵਲ ਦੇ ਜਿਹੜੇ ਵਿਚਾਰੇ ਮਜ਼ਦੂਰ ਨੇ, ਉਹ ਕੀ ਕਰਦੇ ਨੇ, ਉਹ ਦਸ ਵੀਹ ਰੁਪਏ ਦਾ ਇੱਕ ਛੋਟਾ ਜਿਹਾ ਪਾਊਚ ਲੈ ਕੇ ਗਲਾਸ 'ਚ ਪਾ ਕੇ ਪੀ ਲੈਂਦੇ ਨੇ।
ਜੀ।
ਸਰਕਾਰ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਗਰੀਬ ਨੂੰ ਵੀ ਸਪਲਾਈ ਕੀਤੀ ਜਾਵੇ ਤੇ ਅਮੀਰ ਨੂੰ ਵੀ ਸਪਲਾਈ ਕੀਤੀ ਜਾਵੇ, ਗਰੀਬ ਤੋਂ ਵੀ ਪੈਸੇ ਲੈ ਲਏ ਜਾਣ, ਅਮੀਰ, ਕਿਉਂਕਿ ਉਹਨਾਂ ਦਾ ਤਾਂ ਇੱਕੋ ਹੀ ਟਾਰਗੇਟ ਹੈਗਾ ਕਿ ਵੱਧ ਤੋਂ ਵੱਧ ਰੈਵਨਿਊ ਜਨਰੇਟ ਕਿੱਦਾਂ ਕੀਤਾ ਜਾ ਸਕਦਾ ਹੈ।
ਆਪ ਆਪਾਂ ਇਹ ਕਹਿ ਸਕਦੇ ਹਾਂ ਵੀ ਸਟੇਟ ਦੀ ਮੁੱਖ ਆਮਦਨ ਦਾ ਸਾਧਨ ਉਹ ਜਿਹੜਾ ਸ਼ਰਾਬ 'ਤੇ ਨਿਰਭਰ ਕਰ ਰਿਹਾ।
ਇਸ ਲਈ ਅਮੀਰ ਬੰਦਾ, ਹਾਂ ਬਿਲਕੁਲ ਬਿਲਕੁਲ, ਕਿਉਂਕਿ ਐਡਾ ਵੱਡਾ ਹੈਗਾ ਕਾਰੋਬਾਰ ਤੇ ਇਹਦੀ ਆੜ ਦੇ ਵਿੱਚ ਫਿਰ ਇਲੀਗਲ ਵੀ ਚੱਲਦਾ ਹੈਗਾ।
ਜੀ ਜੀ। ਜੀ। ਜੀ।
ਮਤਲਬ ਇੱਕ ਤਾਂ ਲੀਗਲ ਚੱਲਦਾ ਹੈਗਾ ਜਿਹੜਾ ਜਿਹਨੂੰ ਸਰਕਾਰ ਮਾਨਤਾ ਦਿੰਦੀ ਹੈਗੀ, ਫਿਰ ਜਦੋਂ ਐਡਾ ਵੱਡਾ ਕਾਰੋਬਾਰ ਹੈਗਾ ਇਹ, ਤਾਂ ਫਿਰ ਇਲੀਗਲ ਵੀ, ਇਲੀਗਲ ਵਾਲੇ ਆਪਦੇ ਢੰਗ ਨਾਲ ਜਿੰਨਾ ਕੁ ਜ਼ੋਰ ਲਾ ਸਕਦੇ ਨੇ ਉਹ ਵੀ ਚਲਾਉਣ।
ਜੀ। ਉਹ ਚਲਾਉਣ ਦੀ ਕੋਸ਼ਿਸ਼ ਪੂਰੀ ਕਰਦੇ ਨੇ ਔਰ ਇਹਦੇ ਚੋਂ ਮੁਨਾਫਾ ਖੱਟਦੇ ਨੇ। ਰੌਲਾ ਸਾਰੀ ਦੁਨੀਆ 'ਤੇ ਇੱਕੋ ਹੀ ਸ਼ਬਦ ਹੈ, ਮੁਨਾਫੇ ਦਾ। ਤੋ ਅਖੀ ਜੀ ਮੁਨਾਫਾ ਜੀ।
ਬਿਲਕੁਲ ਬਿਲਕੁਲ, ਮੁਨਾਫਾਖੋਰੀ ਦੇ ਵਿੱਚੋਂ ਹੀ ਨਿਕਲੀ ਹੋਈ ਹੈ ਚੀਜ਼ ਹੈ ਇਹ।
ਅਖੀਰ ਵਿੱਚ ਡਾਕਟਰ ਸਾਹਿਬ ਮੈਂ ਤੁਸੀਂ ਮਨੋਵਿਗਿਆਨਕ ਤੌਰ 'ਤੇ ਦੁਨੀਆ ਨੂੰ, ਲੋਕਾਂ ਨੂੰ ਦੇਖਦੇ ਹੋ, ਤੋ ਨਸ਼ਾ ਵੀ ਮਨੋਵਿਗਿਆਨਕ ਜੱਦ ਵਿੱਚ ਆਉਂਦਾ ਜਾਂ ਮਨੋਵਿਗਿਆਨਕ ਢੰਗ ਤਰੀਕਿਆਂ ਦੇ ਹੱਦ ਵਿੱਚ ਰਹਿ ਕੇ ਇਹ ਇਹਦੇ ਬਾਰੇ ਕਾਫੀ ਸੋਚਿਆ ਜਾ ਸਕਦਾ। ਅਤੇ ਮੇਰਾ ਇਹ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਆਮ ਲੋਕਾਂ ਲਈ ਇਹ ਨਸ਼ਿਆਂ ਬਾਰੇ ਜਿਹੜਾ ਕੋਈ ਸੁਨੇਹਾ ਚੰਗਾ ਸਾਨੂੰ ਜ਼ਰੂਰ ਦੇ ਕੇ ਜਾਓ।
ਦੇਖੋ, ਬਹੁਤ ਨੌਜਵਾਨ ਜਾਂ ਆਮ ਲੋਕ ਇਹ ਸੋਚਦੇ ਨੇ ਕਿ ਸ਼ਰਾਬ ਥੋੜ੍ਹੀ ਮਾਤਰਾ 'ਚ ਪੀਣੀ ਚੰਗੀ ਹੈ ਜਾਂ ਕਦੇ-ਕਦੇ ਪੀਣੀ ਚੰਗੀ ਹੈ ਜਾਂ ਇਹਨੂੰ ਹਿਸਾਬ ਨਾਲ ਪੀਣਾ ਚਾਹੀਦਾ ਫਿਰ ਤਾਂ ਠੀਕ ਹੈ।
ਜੀ। ਜੀ। ਜੀ।
ਮੈਂ ਇਹ ਕਹਿਣਾ ਹੁੰਦਾ ਕਿ ਸ਼ਰਾਬ ਦਾ ਜਿਹੜਾ ਪਹਿਲਾ ਨੁਕਸਾਨ ਹੈ ਨਾ ਮਨੁੱਖੀ ਦਿਮਾਗ ਦੇ ਉੱਤੇ, ਉਹ ਹਿਸਾਬ ਕਿਤਾਬ ਹੀ ਫੇਲ ਕਰਦੀ ਹੈ। ਤਾਂ ਇਹਨੇ ਨੁਕਸਾਨ ਹੀ ਇਹ ਕਰਨਾ ਹੈਗਾ ਕਿ ਤੁਹਾਡੇ ਜਿਹੜਾ ਆਪਣੇ ਦਿਮਾਗ ਦੇ ਉੱਤੇ ਕੰਟਰੋਲ ਹੈ ਉਹ ਚੁੱਕ ਦੇਣਾ।
ਜੀ।
ਮਤਲਬ ਕੋਈ ਵੀ ਸ਼ਰਾਬੀ ਇਹ ਸੋਚ ਕੇ ਸ਼ਰਾਬੀ ਨਹੀਂ ਬਣਿਆ ਕਿ ਮੈਂ ਸ਼ਰਾਬੀ ਬਣਨ ਲੱਗਿਆ ਜਾਂ ਮੈਂ ਸ਼ਰਾਬੀਆਂ ਵਾਲੀ ਜ਼ਿੰਦਗੀ ਜੀਣੀ ਹੈ।
ਜੀ। ਜੀ।
ਉਹਨੂੰ ਪਤਾ ਹੀ ਨਹੀਂ ਲੱਗ, ਉਹ ਕਦੇ-ਕਦੇ ਪੀਣ ਦੇ ਚੱਕਰ 'ਚ ਹੀ ਹੁੰਦਾ, ਉਹ ਥੋੜ੍ਹੀ ਪੀਣ ਦੇ ਚੱਕਰ 'ਚ ਹੀ ਹੁੰਦਾ, ਉਹ ਹਿਸਾਬ ਕਿਤਾਬ ਦੇ ਚੱਕਰ 'ਚ ਹੀ ਹੁੰਦਾ, ਪਰ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਹਿਸਾਬ ਕਿਤਾਬ ਉਹਦੇ ਵੱਸ 'ਚੋਂ ਬਾਹਰ ਹੋ ਗਿਆ ਤੇ ਕਦੋਂ ਉਹ ਸ਼ਰਾਬੀਆਂ ਦੀ ਗਿਣਤੀ 'ਚ ਆ ਗਿਆ ਤੇ ਕਦੋਂ ਉਹਨੂੰ ਇਲਾਜ ਦੀ ਲੋੜ ਪੈ ਗਈ ਤੇ ਕਦੋਂ ਡਾਕਟਰਾਂ ਨੇ ਕਹਿਤਾ ਵੀ ਤੇਰਾ ਤਾਂ ਜਿਗਰ ਗਲ ਗਿਆ ਜਾਂ ਤੇਰਾ ਇਹ ਹੋ ਗਿਆ, ਨੁਕਸਾਨ ਹੋ ਗਿਆ।
ਜੀ।
ਇਸ ਲਈ ਨੌਜਵਾਨ ਪੀੜ੍ਹੀ ਲਈ ਸੁਨੇਹਾ ਮੇਰਾ ਕਿਤੇ ਨਾ ਕਿਤੇ ਇਹ ਹੈਗਾ ਕਿ ਖਤਰਨਾਕ ਕੈਮੀਕਲ, ਭਾਵੇਂ ਸ਼ਰਾਬ ਹੈ ਭਾਵੇਂ ਦੂਜੇ ਨਸ਼ੇ ਨੇ, ਖਤਰਨਾਕ ਜਿਹੜੇ ਕੈਮੀਕਲ ਨੇ, ਇਹ ਕੈਮੀਕਲ ਮਨੁੱਖ ਦੇ ਉੱਤੇ, ਮਨੁੱਖ ਦੇ ਦਿਮਾਗ ਦੇ ਉੱਤੇ, ਮਨੁੱਖ ਦੇ ਅੰਗਾਂ ਦੇ ਉੱਤੇ ਜਿਹੜਾ ਮਾੜਾ ਅਸਰ ਕਰਦੇ ਨੇ, ਇਹਨਾਂ ਦੇ ਨਾਲ ਨਾ ਹੀ ਤਜਰਬਾ ਕੀਤਾ ਜਾਵੇ ਤਾਂ ਚੰਗਾ ਹੈ।
ਜੀ। ਜੀ।
ਨੌਜਵਾਨ ਪੀੜ੍ਹੀ ਸਿਰਫ ਤਜਰਬੇ ਕਰਨ ਦੀ ਮਾਰੀ ਤੇ ਇੱਦਾਂ ਦੀਆਂ ਗੱਲਾਂ ਸੋਚ ਕੇ ਕਿ ਥੋੜ੍ਹੀ ਪੀਣੀ ਚੰਗੀ ਹੈਗੀ ਜਾਂ ਕਦੇ-ਕਦੇ ਪੀਣੀ ਚੰਗੀ ਹੈਗੀ, ਉਹ ਸਿਰਫ ਇਹ ਸੋਚ ਕੇ ਸ਼ੁਰੂ ਕਰਦੀ ਹੈ ਤੇ ਉਸ ਤੋਂ ਬਾਅਦ ਉਹ ਉਸ ਕੈਟੇਗਰੀ 'ਚ ਆ ਜਾਂਦੀ ਹੈ ਨਸ਼ਿਆਂ ਵਾਲੀ 'ਚ।
ਉਹ ਪੱਕੇ ਐਡਿਕਟਡ ਜਿਹੜੇ ਬਣ ਜਾਂਦੇ।
ਇਸ ਲਈ ਇਸ ਦੁਨੀਆ ਹਾਂ ਇਸ ਦੁਨੀਆ ਤੋਂ, ਇਹਨਾਂ ਤਜਰਬਿਆਂ ਤੋਂ ਜੇ ਬਚਿਆ ਹੀ ਜਾਵੇ ਤਾਂ ਇਹ ਵਧੀਆ ਗੱਲ ਹੈ।
ਹੂੰ।
ਮੈਂ ਕੁੜੀਆਂ ਨੂੰ ਵੀ ਇਹੀ ਗੱਲ ਕਹਿਣਾ ਹੁੰਦਾ, ਕੁੜੀਆਂ ਸਿਰਫ ਇਸ ਲਈ ਪੀ ਲੈਂਦੀਆਂ ਨੇ ਵੀ ਪੀ ਕੇ ਦੇਖਦੇ ਆ ਇੱਕ ਦਿਨ, ਇੱਕ ਦਿਨ ਨਾਲ ਤਾਂ ਕੀ ਹੋ ਜਾਊਗਾ।
ਜੀ। ਹੂੰ। ਹੂੰ ਹੂੰ
ਬਹੁਤੇ ਨਸ਼ੇ ਜਿਵੇਂ ਆਪਾਂ ਚਿੱਟੇ ਦੀ ਗੱਲ ਕਰਦੇ ਹਾਂ, ਇਹ ਸਿੰਗਲ ਟਾਈਮ ਯੂਜ਼ ਕਰਨ ਦੇ ਨਾਲ ਬੰਦੇ ਦੇ ਦਿਮਾਗ ਨੂੰ ਐਡਿਕਟ ਬਣਾ ਲੈਂਦਾ, ਸਿੰਗਲ ਟਾਈਮ ਹੈਰੋਇਨ।
ਜੀ। ਜੀ।
ਤਾਂ ਇਸ ਲਈ ਇਹ ਤਜਰਬੇ ਮਾੜੇ ਨੇ। ਤਾਂ ਨੌਜਵਾਨ ਪੀੜ੍ਹੀ ਨੂੰ ਜੇ ਬਚਾਉਣਾ ਹੈਗਾ ਤਾਂ ਇਹਦੀ ਐਕਸਪੈਰੀਮੈਂਟੇਸ਼ਨ ਤੋਂ ਇਹ ਬ੍ਰੇਨ ਨੂੰ ਇੰਟਰੋਡਿਊਸ ਹੀ ਨਾ ਹੋਣ ਦਿੱਤੀ ਜਾਵੇ ਤਾਂ ਚੰਗਾ ਹੈਗਾ।
ਜੀ।
ਤਾਂ ਹੀ ਅਸੀਂ ਨਿਰੋਆ ਸਮਾਜ ਸਿਰਜ ਸਕਦੇ ਹਾਂ।
ਬਿਲਕੁਲ ਜੀ, ਬਹੁਤ ਬਹੁਤ।
ਦੂਸਰਾ ਮੈਨੂੰ ਕਿਤੇ ਇਹ ਵੀ ਹੁੰਦਾ ਹੈਗਾ ਕਿ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਰੈਵੀਨਿਊ ਦੇ ਹੋਰ ਸਾਧਨ ਜੁਟਾਏ ਜਾ ਸਕਦੇ ਨੇ।
ਜੀ।
ਤਾਂ ਕਿਤੇ ਨਾ ਕਿਤੇ ਜੇ ਠੀਕ ਹੈਗਾ, ਉਹਨਾਂ ਸਟੇਟਾਂ ਦੀ ਵੀ ਗੱਲ ਇਹ ਕਰਦੇ ਨੇ ਕਿ ਜਿੱਥੇ ਸ਼ਰਾਬਬੰਦੀ ਹੈਗੀ ਉੱਥੇ ਕਿਹੜਾ ਸ਼ਰਾਬ ਬੰਦ ਹੋ ਗਈ, ਉੱਥੇ ਵੀ ਤਾਂ ਚੱਲਦੀ ਹੈ। ਮੈਂ ਕਹਿੰਦਾ ਵੀ ਜਿੰਨੀ ਸਪਲਾਈ ਗੌਰਮੈਂਟ ਸ਼ਰੇਆਮ ਦੇ ਸਕਦੀ ਹੈ ਉਨੀ ਚੋਰੀਆਂ ਛਪੋਰੀਆਂ ਨਹੀਂ, ਉਹਨੂੰ ਰੋਕਣਾ ਵੀ ਫਰਜ਼ ਬਣਦਾ ਹੈ।
ਜੀ।
ਪਰ ਸ਼ਰਾਬ ਤੋਂ ਸਰਕਾਰਾਂ ਘੱਟੋ ਘੱਟ ਪੈਸੇ ਨਾ ਕਮਾਉਣ, ਰੈਵੀਨਿਊ ਦਾ ਸਾਧਨ ਨਾ ਬਣਾਉਣ, ਜਾਣ ਬੁੱਝ ਕੇ ਲੋਕਾਂ ਨੂੰ ਸ਼ਰਾਬ ਤੇ ਲਾਉਣਾ ਇਹ ਮਾੜਾ ਹੈਗਾ। ਉਨਾ ਹੀ ਸਾਡਾ ਹੈਲਥ ਦਾ ਬਜਟ ਵੱਧਦਾ ਤੁਰਿਆ ਜਾਂਦਾ।
ਜੀ। ਸਾਡੀ ਪੰਜਾਬੀਆਂ ਦੀ ਤਾਂ ਵੈਸੇ ਬਦਨਾਮੀ ਆ ਸ਼ਰਾਬ ਦੇ ਵਿੱਚ, ਪ੍ਰਤੀ ਵਿਅਕਤੀ ਸ਼ਰਾਬ ਦੀਆਂ ਬੋਤਲਾਂ ਦੀ ਗਿਣਤੀ 'ਚ punjab ਬਹੁਤ ਵੱਡੀ ਗਿਣਤੀ 'ਚ ਆਉਂਦਾ।
ਇਹ ਸੁਨੇਹਾ।
ਡਾਕਟਰ ਸਾਹਿਬ, ਤੁਸੀਂ ਅੱਜ ਇਸ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਆਪਣਾ ਸਮਾਂ ਕੱਢਿਆ, ਸਾਨੂੰ ਆਪਣੇ ਬਹੁਤ ਵੱਡਮੁੱਲੇ ਵਿਚਾਰ ਦਿੱਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸੁਣਨ ਵਾਲੇ ਸਰੋਤਿਆਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਜੋ ਡਾਕਟਰ ਸਾਹਿਬ ਦਾ ਸੁਨੇਹਾ ਉਹ ਮੈਂ ਦੁਹਰਾ ਰਿਹਾ ਅਖੀਰ ਦੇ ਵਿੱਚ ਕਿ ਨਸ਼ੇ ਦਾ ਕਿਸੇ ਕਿਸਮ ਦਾ ਵੀ ਤਜਰਬਾ ਬੇਹੱਦ ਮਾੜਾ। ਨਸ਼ਿਆਂ ਤੋਂ ਹਮੇਸ਼ਾ ਦੂਰ ਰਹਿ ਕੇ ਆਪਣੀ ਜ਼ਿੰਦਗੀ ਸਾਫ਼ ਸੁਥਰੀ ਜਿਉਂ ਕੇ ਵਧੀਆ ਤਰੀਕੇ ਨਾਲ ਨਰੋਆ ਸਮਾਜ ਬਣਾਈਏ। ਬਹੁਤ ਬਹੁਤ ਤੁਹਾਡਾ ਧੰਨਵਾਦ।